ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਕਦੇ ਸਤਿਗੁਰੂ ਜੀ ਹਾਥੀ ਉੱਪਰ ਚੜ੍ਹ ਜਾਂਦੇ ਤੇ ਕਦੇ ਫੁਰਤੀਲੇ ਬਲਵਾਨ ਘੋੜੇ ਉੱਪਰ ਸਵਾਰ ਹੋ ਜਾਂਦੇ ਸਨ। ਗੁਰੂ ਜੀ ਜਿੱਧਰ ਵੀ ਸ਼ੇਰ ਦੇ ਹੋਣ ਬਾਰੇ ਸੁਣਦੇ ਤਾਂ ਉੱਧਰ ਹੀ ਚੜ੍ਹ ਕੇ ਚਲੇ ਜਾਂਦੇ ਅਤੇ ਆਪਣੇ ਸੂਰਮਿਆਂ ਨੂੰ ਕਹਿ ਕੇ ਸ਼ਿਕਾਰ ਮਰਵਾਉਂਦੇ ਸਨ। ਜੰਗਲੀ ਜਾਨਵਰਾਂ ਦੇ ਅਨੇਕ ਕਿਸਮਾਂ ਦੇ ਸਮੂਹ ਸਨ। ਨੀਲਾ, ਗਾਵਾ, ਬਾਰਾਂ ਸਿੰਗੇ, ਕਿੰਨੇ ਹੀ ਜਾਨਵਰ ਆਉਂਦੇ, ਪਰੰਤੂ ਗੁਰੂ ਜੀ ਸ਼ਿਕਾਰ ਨੂੰ ਚੜ੍ਹਦੇ ਤਾਂ ਇੱਕ ਦੋ ਸ਼ੇਰ ਜ਼ਰੂਰ ਮਾਰਦੇ ਸਨ। ਉਹ ਭਿਆਨਕ ਜੰਗਲ ਵਿੱਚੋਂ ਚੁਣ-ਚੁਣ ਕੇ ਸ਼ਿਕਾਰ ਕੱਢਦੇ। ਉਹ ਇੱਕ ਪਹਿਰ ਜਾਂ ਦੋ ਪਹਿਰ ਫਿਰਦੇ ਰਹਿੰਦੇ ਅਤੇ ਜਿੱਥੇ ਕਿਥੇ, ਭਾਵ ਸਾਰੇ ਕਿਤੇ ਹੀ ਸ਼ਿਕਾਰ ਖੇਡਦੇ ਹੋਏ ਸੂਰਮੇ ਰੌਲਾ ਪਾਉਂਦੇ। ਬਹੁਤ ਉੱਚੀ ਵੱਜਦਾ ਰਣਜੀਤ ਨਗਾਰਾ ਦੂਰ-ਦੂਰ ਤੱਕ ਬਹੁਤ ਜ਼ਿਆਦਾ ਸੁਣਦਾ ਸੀ। ਦੁਪਹਿਰ ਹੋਣ ਤੱਕ ਗੁਰੂ ਜੀ ਵਾਪਸ ਆ ਜਾਂਦੇ ਅਤੇ ਭੋਜਨ ਛਕ ਕੇ ਆਰਾਮ ਫਰਮਾਉਂਦੇ। ਗੁਰੂ ਜੀ ਜਦੋਂ ਉੱਠਦੇ ਤਾਂ ਸੁਖਦਾਈ ਜਲ ਛਕਦੇ ਅਤੇ ਉਸ ਵੇਲੇ ਸ਼ੌਚ ਇਸ਼ਨਾਨ ਕਰਦੇ। ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਸੂਰਮਿਆਂ ਦੇ ਦਲ ਨੂੰ ਵੇਖ-ਵੇਖ ਕੇ ਸਾਰੇ ਘਾਟੀ ਦੇ ਲੋਕ ਬੈਠ ਕੇ ਗੁਰੂ ਜੀ ਦੇ ਬਲ ਦਾ ਵਰਣਨ ਕਰਦੇ ਸਨ। ਉਸ ਵੇਲੇ ਜੋ ਸ੍ਰੀਨਗਰ ਉੱਤੇ ਰਾਜ ਕਰਦਾ ਸੀ, ਉਸ ਰਾਜੇ ਦਾ ਨਾਂ ਫਤਿਹ ਸ਼ਾਹ ਕਿਹਾ ਜਾਂਦਾ ਸੀ। ਬਹੁਤ ਸਾਰੇ ਲੋਕ ਉਸ ਰਾਜਾ ਫਤਿਹ ਸ਼ਾਹ ਦੇ ਕੋਲ ਜਾ ਕੇ ਕਹਿੰਦੇ, ਸਤਿਗੁਰੂ ਜੀ ਵੱਡੇ ਬਲਵਾਨ ਯੋਧੇ ਹਨ। ਉਹ ਗੁਣਾਂ ਦੇ ਘਰ ਸੁੰਦਰ ਸਰੂਪ ਵਾਲੇ ਹਨ। ਸੁਣਿਆ ਹੈ ਕਿ ਅਜਿਹਾ ਬੇਮਿਸਾਲ ਸੁੰਦਰ ਸਰੂਪ ਕਾਮਦੇਵ ਦਾ ਹੁੰਦਾ ਸੀ। ਜਗਤ ਦੇ ਵਿੱਚ ਹੋਰ ਕੋਈ ਨਹੀਂ ਮਿਲਦਾ ਜਿਸ ਦਾ ਸੁੰਦਰ ਸਰੂਪ ਗੁਰੂ ਜੀ ਦੇ ਸਰੂਪ ਦੇ ਸਮਾਨ ਹੋਵੇ। ਉਹ ਬਹੁਤ ਜ਼ਿਆਦਾ ਅੱਛੇ ਸੁਭਾਅ ਵਾਲੇ, ਵੀਰਤਾ ਨਾਲ ਭਰੇ ਹੋਏ ਹਨ। ਕਰਾਮਾਤ ਵਿੱਚ ਪੂਰੇ ਅਤੇ ਦੁੱਖਾਂ ਦੇ ਨਾਸ਼ ਕਰਤਾ ਹਨ। ਇਸ ਤਰ੍ਹਾਂ ਹਰ ਕੋਈ ਗੁਰੂ ਜੀ ਦਾ ਜਸ ਕਹਿ ਰਿਹਾ ਸੀ। ਜਦ ਰਾਜੇ ਫਤਿਹ ਸ਼ਾਹ ਨੇ ਸੁਣਿਆ ਤਾਂ ਉਸ ਦੀ ਗੁਰੂ ਜੀ ਨੂੰ ਮਿਲਣ ਦੀ ਇੱਛਾ ਹੋਈ। ਉਸ ਨੇ ਆਪਣੀ ਸਾਰੀ ਸੈਨਾ ਇਕੱਠੀ ਕੀਤੀ ਅਤੇ ਬਹੁਤ ਸਾਰੀਆਂ ਭੇਟਾਵਾਂ ਨਾਲ ਲੈ ਲਈਆਂ। ਰਾਜਾ ਫਤਿਹ ਸ਼ਾਹ ਤਿਆਰ ਹੋ ਕੇ ਮਿਲਣ ਵਾਸਤੇ ਗੁਰੂ ਜੀ ਦੇ ਕੋਲ ਆ ਗਿਆ। ਉਸਨੇ ਪਹਿਲਾਂ ਆਪਣਾ ਦੂਤ ਭੇਜਿਆ ਅਤੇ ਆਉਣ ਦੀ ਖਬਰ ਦਿੱਤੀ। ਗੁਰੂ ਜੀ ਨੇ ਸੁੰਦਰ ਦਰਬਾਰ ਲਗਾਇਆ ਹੋਇਆ ਸੀ।
ਉਹ ਹਜ਼ਾਰਾਂ ਆਦਮੀਆਂ ਨੂੰ ਨਾਲ ਲਿਆਇਆ ਅਤੇ ਗੁਰੂ ਜੀ ਨੂੰ ਮਿਲ ਕੇ ਉਹਨਾਂ ਦੇ ਚਰਨਾਂ ਉੱਪਰ ਨਮਸਕਾਰ ਕੀਤੀ। ਸਰੀਰ ਦੇ ਉੱਪਰ ਸ਼ਸਤਰ ਧਾਰਨ ਕਰਕੇ ਰਾਜਾ ਸੂਰਮਿਆਂ ਸਹਿਤ ਗੁਰੂ ਜੀ ਅੱਗੇ ਖੜ੍ਹਾ ਹੋ ਗਿਆ। ਗੁਰੂ ਜੀ ਨੇ ਉਸ ਨੂੰ ਪੁੱਛਿਆ, ਸਰੀਰ ਸੁੰਦਰ, ਦੇਸ਼, ਸੈਨਾ, ਮੰਤਰੀ, ਖਜ਼ਾਨਾ ਸਾਰੇ ਠੀਕ ਠਾਕ ਹਨ? ਇਹ ਸੁਣ ਕੇ ਰਾਜੇ ਨੇ ਨੀਵਾਂ ਹੋ ਕੇ ਦੱਸਿਆ, ਸਾਰਿਆਂ ਦੀ ਹੀ ਸਦਾ ਸੁੱਖ ਸਾਂਦ ਹੈ। ਰਾਜਾ ਕਿਸ ਕਦਰ ਚੱਲ ਰਿਹਾ ਹੈ? ਗੁਰੂ ਜੀ ਨੇ ਫਿਰ ਪੁੱਛਿਆ ਤਾਂ ਜਿਸ ਤਰ੍ਹਾਂ ਉਚਿਤ ਸੀ ਉਸਨੇ ਗੁਰੂ ਜੀ ਦੇ ਕੋਲ ਦੱਸਿਆ। ਗੁਰੂ ਜੀ ਅਤੇ ਰਾਜਾ ਫਤਿਹ ਸ਼ਾਹ ਨੇ ਸ਼ਿਕਾਰ ਕਰਨ ਦੇ ਅਨੇਕ ਪ੍ਰਸੰਗ ਖੁਸ਼ੀ ਅਤੇ ਉਤਸ਼ਾਹ ਨਾਲ ਆਪਸ ਦੇ ਵਿੱਚ ਸਾਂਝੇ ਕੀਤੇ। ਰਾਜੇ ਨੇ ਗੁਰੂ ਜੀ ਨੂੰ ਬਸਤਰ, ਧਨ ਅਤੇ ਇੱਕ ਘੋੜਾ ਬਹੁਤ ਖੁਸ਼ੀ ਨਾਲ ਅਰਪਣ ਕੀਤਾ। ਕਿੰਨੇ ਹੀ ਸਮੇਂ ਪਿੱਛੋਂ ਵਾਪਸ ਚੱਲਣਾ ਚਾਹਿਆ ਤਾਂ ਗੁਰੂ ਜੀ ਨੇ ਪਿਆਰ ਸਹਿਤ ਬਹੁਤ ਕਹਿ ਕੇ ਰਾਜੇ ਦੇ ਡੇਰੇ ਦਾ ਉਤਾਰਾ ਕਰਵਾ ਲਿਆ। ਗੁਰੂ ਜੀ ਦੋਵਾਂ ਸ਼੍ਰੀਨਗਰ ਅਤੇ ਨਾਹਨ ਦੇ ਰਾਜਿਆਂ ਦਾ ਮਿਲਾਪ ਕਰਵਾਉਣਾ ਚਾਹੁੰਦੇ ਸਨ। ਗੁਰੂ ਜੀ ਦੋਵਾਂ ਨੂੰ ਕਹਿਣਾ ਚਾਹੁੰਦੇ ਸਨ ਕਿ ਜਿਹੜਾ ਤੁਹਾਡੇ ਦੋਵਾਂ ਵਿੱਚ ਵਿਰੋਧ ਵਧਿਆ ਹੈ, ਉਸ ਨੂੰ ਖਤਮ ਕਰ ਦੇਵੋ। ਰਾਜੇ ਨੂੰ ਰਾਜੇ ਨੇ ਜਦੋਂ ਟਿਕਾਣਾ ਕੀਤਾ ਤਾਂ ਸ੍ਰੀ ਗੁਰੂ ਜੀ ਨੇ ਉਸੇ ਵੇਲੇ ਮਾਮਾ ਕਿਰਪਾਲ ਚੰਦ ਨੂੰ ਭੇਜ ਦਿੱਤਾ। ਰਾਜੇ ਨੇ ਜਦੋਂ ਜਾਣਿਆ ਕਿ ਗੁਰੂ ਜੀ ਦੇ ਮਾਮਾ ਜੀ ਆਏ ਹਨ ਤਾਂ ਆਦਰ ਸਹਿਤ ਆਪਣੇ ਕੋਲ ਬਿਠਾ ਲਿਆ। ਰਾਜੇ ਨੇ ਕੋਮਲ ਬਚਨ ਕਹੇ ਅਤੇ ਸੁਣੋ, ਜਿਸ ਨਾਲ ਉਹ ਪ੍ਰੇਮ ਰਸ ਸਹਿਤ ਘੁਲ ਮਿਲ ਗਏ। ਮਾਮਾ ਕਿਰਪਾਲ ਚੰਦ ਨੇ ਕਿਹਾ, ਹੇ ਰਾਜਨ ਸੁਣੋ, ਮੈਨੂੰ ਸ੍ਰੇਸ਼ਟ ਗੁਰੂ ਜੀ ਨੇ ਭੇਜਿਆ ਹੈ। ਉਹ ਤੁਹਾਡੇ ਚਿੱਤ ਦਾ ਵੈਰ ਖਤਮ ਕਰਨਾ ਚਾਹੁੰਦੇ ਹਨ। ਵੈਰ ਕਰਨ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਇਸ ਲਈ ਵੈਰ ਨੂੰ ਆਪਣੇ ਦਿਲ ਅੰਦਰ ਵਿਅਰਥ ਹੀ ਜਾਣੋ। ਨਾਹਨ ਦੇ ਰਾਜੇ ਦੇ ਦਿਲ ਵਿੱਚ ਜੋ ਵੈਰ ਹੋਵੇਗਾ, ਉਹ ਸਤਿਗੁਰੂ ਜੀ ਦੇ ਕਹਿਣ ਤੇ ਸਾਰਾ ਖਤਮ ਕਰ ਦੇਵੇਗਾ। ਇਸ ਪਾਸੇ ਤੋਂ ਤੁਸੀਂ ਆਪਸੀ ਮਿਲਣ ਦੀ ਗੱਲ ਮੰਨ ਲਵੋ। ਉਸ ਨੂੰ ਗੁਰੂ ਜੀ ਸਵੇਰੇ ਹੀ ਬੁਲਾ ਲੈਣਗੇ। ਉਹ ਗੁਰੂ ਜੀ ਦਾ ਕਿਹਾ ਨਹੀਂ ਮੋੜਦਾ। ਤੁਸੀਂ ਵੀ ਆਪਣੀ ਭਲਾਈ ਜਾਣ ਕੇ ਉਸ ਤਰ੍ਹਾਂ ਹੀ ਮੰਨ ਲਵੋ। ਇਹ ਸੁਣ ਕੇ ਫਤਿਹ ਸ਼ਾਹ ਨੇ ਕਿਹਾ, ਗੁਰੂ ਜੀ ਕਹਿ ਰਹੇ ਹਨ ਤਾਂ ਅਸੀਂ ਆਦਰ ਸਹਿਤ ਮੰਨ ਲਵਾਂਗੇ। ਦੋਵਾਂ ਦੇ ਗਵਾਹ ਗੁਰੂ ਜੀ ਹੋਣਗੇ ਤਾਂ ਫਿਰ ਕੋਈ ਵੀ ਝਗੜਾ ਨਹੀਂ ਕਰੇਗਾ।
ਇਸ ਤਰ੍ਹਾਂ ਸੁਣ ਕੇ ਮਾਮਾ ਕਿਰਪਾਲ ਚੰਦ ਜੀ ਨੇ ਕਿਰਪਾਲੂ ਗੁਰੂ ਜੀ ਕੋਲ ਆ ਕੇ ਦੱਸ ਦਿੱਤਾ। ਉਸ ਵੇਲੇ ਗੁਰੂ ਜੀ ਨੇ ਦੀਵਾਨ ਭਾਈ ਨੰਦ ਚੰਦ ਨੂੰ ਫਰਮਾਇਆ, ਸਵੇਰੇ ਨਾਹਨ ਨਗਰ ਨੂੰ ਖੁਸ਼ੀ ਨਾਲ ਜਾਵੋ, ਰਾਜੇ ਮੇਦਨੀ ਪ੍ਰਕਾਸ਼ ਨੂੰ ਨਾਲ ਲਿਆਵੋ, ਦੋਵਾਂ ਰਾਜਿਆਂ ਨੂੰ ਇੱਕ ਦੂਜੇ ਦੇ ਨਜ਼ਦੀਕ ਕਰਕੇ ਮਿਲਾ ਦੇਵੋ। ਗੁਰੂ ਜੀ ਨੇ ਰਾਜਾ ਫਤਿਹ ਸ਼ਾਹ ਦੀ ਮਹਿਮਾਨ ਨਿਵਾਜੀ ਕੀਤੀ ਅਤੇ ਖਾਣ ਪੀਣ ਨੂੰ ਸਾਰਾ ਕੁਝ ਭੇਜ ਦਿੱਤਾ। ਰਾਜੇ ਨੇ ਸੁੱਖ ਨਾਲ ਸੌਂ ਕੇ ਰਾਤ ਬਤੀਤ ਕੀਤੀ ਅਤੇ ਸਵੇਰ ਹੋ ਗਈ ਤਾਂ ਸਾਰੇ ਜਾਗ ਪਏ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ, ਰਾਜੇ ਅਤੇ ਫਤਿਹ ਸ਼ਾਹ ਤੇ ਨਾਹਨ ਦੇ ਰਾਜੇ ਦਾ ਗੁਰੂ ਸਾਹਿਬ ਨੇ ਕਿਵੇਂ ਮੇਲ ਕਰਵਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।